ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਐਡੀਲੇਡ ਦੇ ਕੁਆਟਰ ਫਾਈਨਲ 'ਚ ਪਾਕਿਸਤਾਨੀ ਪਟਾਕੇ ਫੋਕੇ ਸਾਬਿਤ ਹੋਏ। ਪਾਕਿਸਤਾਨ ਦੀ ਟੀਮ ਨੂੰ Australia ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ। Australia ਨੇ ਪਾਕਿਸਤਾਨ ਨੂੰ ਛੇ ਵਿਕਟਾਂ ਨਾਲ ਮਾਤ ਦੇ ਦਿੱਤੀ। Australia ਨੇ ਦੋ ਸੌ ਚੌਦਾਂ ਦੌੜਾਂ ਦਾ ਟੀਚਾ ਤੇਤੀ ਪੁਆਇੰਟ ਪੰਜ ਓਵਰਾਂ 'ਚ ਹੀ ਪਾਰ ਕਰ ਲਿਆ। ਪਾਕਿਸਤਾਨੀ ਗੇਂਦਬਾਜ਼ਾਂ ਨੇ ਮੁਕਾਬਲੇ 'ਚ ਜਿੱਤ ਦਰਜ ਕਰਨ ਲਈ ਪੂਰਾ ਜ਼ੋਰ ਲਗਾਇਆ, ਪਰ ਇਹਨਾਂ ਗੇਂਦਬਾਜ਼ਾਂ ਸਾਹਮਣੇ Australia ਦੇ ਬੱਲੇਬਾਜ਼ ਡਟ ਕੇ ਖੜੇ ਰਹੇ ਅਤੇ ਆਪਣੀ ਟੀਮ ਨੂੰ ਜਿੱਤ ਹਾਸਲ ਕਰਵਾਈ। Australia ਲਈ ਸ਼ੇਨ ਵਾਟਸਨ ਚੌਂਹਠ ਦੌੜਾਂ ਬਣਾ ਕੇ ਨਾਬਾਦ ਰਹੇ ਅਤੇ ਮੈਕਸਵੈਲ ਨੇ ਉਨੱਤੀ ਗੇਂਦਾਂ ਤੇ ਚੁਤਾਲੀ ਦੌੜਾਂ ਦੀ ਨਾਬਾਦ ਪਾਰੀ ਖੇਡੀ। Australia ਖਿਲਾਫ ਪਾਕਿਸਤਾਨ ਦੇ ਬੱਲੇਬਾਜ਼ਾਂ ਨੇ ਨਿਰਾਸ਼ਾਜਨਕ ਪ੍ਰਦਰਸ਼ਨ ਕੀਤਾ। ਕੁਆਟਰ ਫਾਈਨਲ ਮੁਕਾਬਲੇ 'ਚ ਪਾਕਿਸਤਾਨ ਦੀ ਟੀਮ ਦੋ ਸੌ ਤੇਰਾਂ ਦੌੜਾਂ ਤੇ ਢੇਰ ਹੋ ਗਈ। Australia ਖਿਲਾਫ ਟਾਸ ਜਿੱਤ ਕੇ ਪਾਕਿਸਤਾਨ ਦੇ ਕਪਤਾਨ ਮਿਸਬਾਉਲ ਹਕ ਨੇ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ, ਪਰ ਪਾਕਿਸਤਾਨ ਦੀ ਟੀਮ ਨੂੰ ਇਸ ਫੈਸਲੇ ਦਾ ਕੋਈ ਫਾਇਦਾ ਨਹੀਂ ਹੋਇਆ। ਪਾਕਿਸਤਾਨ ਲਈ ਓਪਨਿੰਗ ਕਰਨ ਉਤਰੇ ਅਹਿਮਦ ਸ਼ਹਿਜ਼ਾਦ ਅਤੇ ਸਰਫਰਾਜ਼ ਅਹਿਮਦ ਸਸਤੇ 'ਚ ਹੀ ਪਵੇਲੀਅਨ ਪਰਤ ਗਏ। ਫਿਰ ਹੈਰਿਸ ਸੁਹੇਲ ਅਤੇ ਕਪਤਾਨ ਮਿਸਬਾਉਲ ਹਕ ਨੇ ਮਿਲ ਕੇ ਪਾਕ ਪਾਰੀ ਨੂੰ ਸੰਭਾਲਿਆ। ਦੋਨਾਂ ਨੇ ਤੀਜੇ ਵਿਕਟ ਲਈ ਤਿਹੱਤਰ ਦੌੜਾਂ ਜੋੜੀਆਂ, ਪਰ ਫਿਰ ਸ਼ੁਰੂ ਹੋਇਆ ਪਾਕਿਸਤਾਨ ਦੇ ਵਿਕਟ ਡਿੱਗਣ ਦਾ ਸਿਲਸਿਲਾ। ਪਾਕਿਸਤਾਨੀ ਖਿਡਾਰੀਆਂ ਨੇ ਕ੍ਰੀਜ਼ ਤੇ ਟਿਕਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਆਸਟ੍ਰੇਲੀਆਈ ਗੇਂਦਬਾਜ਼ਾਂ ਦੇ ਜਲਵੇ ਸਾਹਮਣੇ ਪਾਕ ਖਿਡਾਰੀ ਫਿੱਕੇ ਪੈ ਗਏ। ਪਾਕਿਸਤਾਨੀ ਟੀਮ ਉਣੰਜਾ ਪੁਆਇੰਟ ਚਾਰ ਓਵਰਾਂ 'ਚ ਦੋ ਸੌ ਤੇਰਾਂ ਦੌੜਾਂ ਤੇ ਆਲ ਆਊਟ ਹੋ ਗਈ। Australia ਲਈ ਜੋਸ਼ ਹੇਜ਼ਲਵੁੱਡ ਸਭ ਤੋਂ ਸਫਲ ਗੇਂਦਬਾਜ਼ ਸਾਬਿਤ ਹੋਏ। ਹੇਜ਼ਲਵੁੱਡ ਨੇ ਪਾਕਿਸਤਾਨ ਦੇ ਚਾਰ ਬੱਲੇਬਾਜ਼ਾਂ ਨੂੰ ਪਵੇਲੀਅਨ ਦਾ ਰਾਹ ਵਿਖਾਇਆ। ਦਮਦਾਰ ਗੇਂਦਬਾਜ਼ੀ ਲਈ ਹੇਜ਼ਲਵੁੱਡ ਨੂੰ ਮੈਨ ਆਫ the match ਚੁਣਿਆ ਗਿਆ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.